ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਐਮਏ ਕਲਾਂ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਝਬਾਲ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਐਮਏ ਕਲਾਂ, ਮੰਨਣ ਪਿੰਡ ਬਿਲਕੁਲ ਲਾਗੇ ਆ, ਠੱਠਾ ਪਿੰਡ ਤੇ ਬੀੜ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਸਾਹਿਬ ਵੀ ਬਿਲਕੁਲ ਨਜ਼ਦੀਕ। ਸੋ ਘੁੱਲੇ ਵੀਰ ਦੇ ਕੋਲ ਆਏ ਹਾਂ ਦੋਸਤੋ। ਅੱਜ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਆਪਾਂ ਤਿੰਨ ਮੱਝਾਂ ਦਿਖਾਉਣੀਆਂ ਨੇ, ਇੱਕ ਟੁੱਕੀ ਗੱਭਣ ਦਿਖਾ ਦਿਆਂਗੇ ਤੇ ਦੋ ਸੂਏ ਸਵਾਏ ਪਸ਼ੂ ਆ। ਸੋ ਵੈਸੇ ਨਗ ਜਿਹੜੇ ਆ ਦੋਸਤੋ ਤਿੰਨ ਨੇ, ਤਿੰਨੇ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ ਘੁੱਲੇ ਤੋਂ। ਸੋ ਤਰੀਕ ਤੁਸੀਂ ਨੋਟ ਕਰ ਲਓ, ਅੱਜ ਛੱਬੀ ਮਈ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਸੋ ਕੋਈ ਵੀ ਖਰੀਦਦਾਰ ਭਰਾ ਆਪਣਾ ਇੱਥੇ ਆ ਰਿਹਾ ਤੇ ਦੋ ਟਾਈਮ ਚੋ ਕੇ ਜਿਹੜੇ ਪਸ਼ੂ ਸੂਏ ਸਵਾਏ ਆ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਆਪਣੀ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਤੇ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਪੂਰੀ ਗੱਲਬਾਤ ਕਰਦੇ ਆ, ਆਜੋ ਜੀ। ਹਾਂਜੀ ਘੁੱਲੇ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਵਧੀਆ ਠੀਕ ਠਾਕ ਜੀ, ਬੜੀ ਕਿਰਪਾ ਮਹਾਰਾਜ ਦੀ ਜੀ।
ਚਲੋ ਸ਼ੁਕਰ ਮਾਲਕ ਦਾ।
ਬਾਕੀ ਜਿੰਨੇ ਵੀ ਆਪਣੇ ਭੈਣ ਭਰਾ ਰਾਜ ਸੰਧੂ ਚੈਨਲ ਨੂੰ ਵੇਂਹਦੇ ਆ, ਦਿਲੋਂ ਧੰਨਵਾਦ ਕਰਦੇ ਆ ਉਹਨਾਂ ਦਾ ਆਪਾਂ, ਠੀਕ ਹੈ ਜੀ। ਉਸ ਦਿਨ ਆਪਾਂ ਵੀਡੀਓ ਪਾਈ, ਬਹੁਤ ਪਿਆਰ ਪਿਆਰ ਕੀਤਾ ਆਪਣੇ ਭੈਣ ਭਰਾਵਾਂ ਨੇ।
ਆਹ ਵਾਹ ਜੀ ਵਾਹ,
ਹਾਂ, ਘੰਟੇ ਜੀ ਆਪਾਂ ਮਾਲ ਵੇਚ ਕੇ ਵੀਰ ਜੀ ਵਿਹਲਾ ਹੋ ਗਏ।
ਚਾਰ ਮੱਝਾਂ ਸੀ ਘੁੱਲਿਆ।
ਉਸ ਦਿਨ ਚਾਰ ਵੀਰ ਜੀ ਘੰਟਾ ਵੀ ਨਹੀਂ ਲੱਗਾ, ਘੰਟਾ ਵੀ ਦੂਰ ਦੀ ਗੱਲ ਆ।
ਚਲ ਵਧੀਆ
ਮੁੱਲ ਅੱਜ ਵੀ ਆਪਾਂ ਨਿੱਕੇ ਨਿੱਕੇ ਕਰਨੇ, ਮਾਲ ਦੇ ਹਿਸਾਬ ਨਾਲ ਸੂਦ ਹੀ ਕਰਨੇ ਆ।
ਵੀ ਅੱਜ ਵੀ ਸੂਤਰ ਸੂਤਰ ਹੀ ਕਰ ਦਈਏ ਮੁੱਲ।
ਹਾਂਜੀ ਹਾਂਜੀ, ਕਿਉਂ ਵੀ ਭੈਣ ਭਰਾ ਜਿਹੜੇ ਛੋਟੇ ਭੈਣ ਭਰਾ ਗਾਹਕ ਨਾ, ਉਹਨਾਂ ਵਾਸਤੇ ਮਾਲ ਬਹੁਤ ਚੰਗਾ।
ਠੀਕ ਆ, ਇੱਕ ਗੱਭਣ ਦੋ ਸੂਈਆਂ।
ਹਾਂਜੀ ਹਾਂਜੀ, ਦੋ ਸੂਈਆਂ ਜੀ।
ਲੈ ਵੀ ਸ਼ੁਰੂਆਤ ਕਰਾਂਗੇ। ਉਦੋਂ ਵੀ ਦੋਸਤੋ ਚਾਰ ਮੱਝਾਂ ਪਾਈਆਂ ਸੀ, ਠੀਕ ਹੈ ਜੀ। ਟਿਕਟਾਂ ਕੋ ਘੁੱਲਾਂ ਦਾ ਵਿਕੀਆਂ ਟਿਕਟਾਂ ਕੋ।
ਮੱਝਾਂ ਅੱਜ ਵੀ ਹੈਗੀਆਂ ਸੀ, ਚਲੋ ਵੇਖੀਆਂ ਤੁਹਾਡੇ ਆਉਣ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਗਿਆ।
ਹਾਂ ਠੀਕ ਆ ਵੀਰੇ,
ਹਾਂ ਹਾਂਜੀ, ਇਹ ਤਿੰਨ ਕੁ ਹੈਗੀਆਂ ਨੂੰ ਪਾਓ ਖਾਵਾਂਗੇ ਭਰਾਵਾਂ ਨੂੰ।
ਠੀਕ ਆ।
ਹਾਂਜੀ
ਲੈ ਵੀ ਘੁੱਲੇ ਸ਼ੁਰੂਆਤ ਕਰਦੇ ਆ ਇੱਕ ਗੱਭਣ ਮੱਝ ਤੋਂ ਆਪਾਂ।
ਹਾਂਜੀ, ਇਹ ਵੀਰ ਜੀ ਤੀਜਾ ਸੂਆ ਝੋਟੀ ਸੂਣੀ ਆ ਤੇ ਦਿਨ ਦਸ ਵੀ ਖੜ ਸਕਦੀ ਆ, ਇੱਕ ਦੋ ਦਿਨ ਵੱਧ ਵੀ ਖੜ ਸਕਦੀ, ਕਿਉਂ ਆਪਾਂ ਲੈ ਕੇ ਆਏ ਆ, ਆਪਣੇ ਘਰ ਦਾ ਤੇ ਮਾਲ ਕੋਈ ਨਹੀਂ ਹੈਗਾ।
ਠੀਕ ਆ। ਹੂੰ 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 ਆਹ
ਹੋ ਸਕਦਾ ਅੱਠ ਲੈ ਜਾਏ, ਹੋ ਸਕਦਾ ਦਸ ਬਾਰਾਂ ਦਿਨ ਲੈ ਜਾਏ।
ਵੀ ਹਫਤਾ ਆਈਡੀਆ ਮੰਨ ਲੈ ਕੋਈ।
ਹਾਂ ਹਾਂ ਹਾਂ, ਬੜੀ ਚੰਗੀ ਝੋਟੀ ਆ ਵੇਖੋ।
ਲਓ ਵੀ ਇੱਕ ਹਫਤਾ ਆਈਡੀਆ ਲਾ ਲਿਓ ਜੀ, ਠੀਕ ਆ ਜੀ। ਤੀਜਾ ਸੂਆ।
ਹਾਂਜੀ, ਤੀਜਾ ਸੂਆ ਸੋਹਣੀ ਫੇਸ ਕੁਆਲਿਟੀ ਵੇਖੋ ਵੀਰ ਜੀ,
ਲੈ ਵੀ ਘੁੱਲੇ ਕੱਢ ਕੇ ਤੋੜ ਕੇ ਦਿਖਾ ਦਈਏ ਬਾਹਰ। ਸੋ ਇੱਕ ਹਫਤਾ ਦੋਸਤੋ ਵਨ ਵੀਕ ਸਮਾਂ ਹਜੇ ਤਾਂ ਬਾਕੀ ਹੈ ਸੂਣ ਦਾ। ਸੋ ਢਾਂਚਾ ਢੂੰਚਾ ਆਪਾਂ ਪ੍ਰੋਪਰ ਤੁਹਾਨੂੰ ਚੈੱਕ ਕਰਾ ਦਿੰਨੇ ਆ। ਆਹ ਦੇਖੋ। ਸੋ ਰੇਟ ਵੇਖਿਆ ਜੀ ਅੱਜ ਘੁੱਲੇ ਵੀਰ ਦੇ ਰੇਟ ਵੀ ਬੜੇ ਜਾਇਜ਼ ਆ, ਸੂਤਰ ਜਿਹੇ ਰੇਟ ਆ ਨਾ।
ਝੋਟੀ ਵੇਖੋ ਕਿੱਡੀ ਸੁੰਦਰਤਾ ਭਾਜੀ।
ਸੋ ਮੈਂ ਤੁਸੀਂ ਮੇਰਾ ਵੀਰ ਵੇਖੋ ਬਿਲਕੁਲ ਪਤਲਾ ਪਿੰਡਾ ਤੇ ਸੀਲੀਆਂ ਸੂਲੀਆਂ ਬੜੀਆਂ।
ਐ ਵੇਖੋ ਆੜੀਆਂ ਚੱਡਾਂ ਦੀਆਂ ਢਿੱਲਾਂ ਢੁੱਲਾਂ ਨਾ ਨੇ ਐ ਬਣਾ ਕੇ ਕੱਢ ਦੇਣੀਆਂ ਸਾਰੀਆਂ ਆੜੀਆਂ।
ਹਾਂ ਉਹਦਾ ਘੁੱਲੇ ਸੀਲ ਸਲੱਗ ਬੜੀ ਏ।
ਮੈਂ ਨਾ ਭਾਜੀ ਬਹੁਤ ਚੰਗੀ ਝੋਟੀ ਆ ਤੇ ਜਿਹੜਾ ਭਰਾ ਲੈ ਕੇ ਯਾਦ ਕਰੂਗਾ ਤੇ।
ਹਾਂ ਲੈ ਵੀ ਤੋਰ ਦੇ ਘੁੱਲੇ ਵੀਰ ਇੱਧਰ ਨੂੰ ਲੰਬਾ।
ਲਓ ਜੀ।
ਸੋ ਗੋਲ ਸਿੰਗ ਆ, ਠੀਕ ਆ ਜੀ। ਬਾਕੀ ਆਹ ਬਾਡੀ ਸਟਰਕਚਰ ਆ, ਤੁਸੀਂ ਚੈੱਕ ਕਰ ਲਓ। ਥਾਂ ਥੂਣ ਚਾਰ ਤੇ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਿੱਪ ਕੇ ਭਰਾ ਕੇ ਤਸੱਲੀ ਕਰੋ। ਭਾਰ ਪਿੱਛੋਂ ਤੋਂ ਬਚਾ ਘੁੱਲੇ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਵੀਰ ਜੀ, ਤਿੰਨ ਦਿਨ ਹੋ ਗਏ ਲਿਆਂਦੀ ਨੂੰ। ਬਾਕੀ ਕੋਈ ਵੀ ਭਰਾ ਹੋਵੇ ਆਪਣੀ ਤਸੱਲੀ ਕਰਕੇ ਐਂ ਰੀਝ ਨਾ ਖੜੇ, ਕੋਈ ਚੱਕਰ ਨਹੀਂ ਹੈਗਾ।
ਹੂੰ
ਵਿਖਾ ਦਿਓ ਭਰਾਵਾਂ ਨੇ ਚੰਗੀ ਤਰ੍ਹਾਂ ਥਣ ਥੁਣ।
ਲਓ ਵੀ ਠੀਕ ਆ ਜੀ, ਐਨ ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ ਆ।
ਆੜੀਆਂ ਢਿੱਲਾਂ ਢੁੱਲਾਂ ਨੇ ਇੱਕ ਵਾਰੀ ਕੱਢ ਜਾਣੀਆਂ ਸਾਰੀਆਂ।
ਠੀਕ ਆ ਜੀ। ਸੋ ਗੱਭਣ ਪਸ਼ੂ ਇਸ ਕਰਕੇ ਦੋਸਤੋ ਆਪਾਂ ਪਹਿਲਾਂ ਹੀ ਪੁੱਛ ਲਿਆ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਕਿ ਨਾ ਕੋਈ ਦਿੱਕਤ ਆ। ਤੇ ਬਾਕੀ ਤਿੱਪ ਕੇ ਤੁਸੀਂ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਤੀਜਾ ਸੂਆ ਇਸ ਮੱਝ ਨੇ ਸੂਣਾ, ਇੱਕ ਹਫ਼ਤੇ ਦਾ ਸਮਾਂ ਅੰਗ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਤੇ ਬਹਿਣੀ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਵੇਖੋ। ਠੀਕ ਆ। ਘੁੱਲੇ ਵੀਰੇ, ਕੀ ਡਿਮਾਂਡ ਕੀ ਮੁੱਲ ਦੀ ਆ?
ਡਿਮਾਂਡ ਵੇਖੋ ਵੀਰ ਜੀ, ਝੋਟੀ ਬੜੀ ਪਿਆਰੀ ਆ, ਝੋਟੀ ਤੇ ਭਾਵੇਂ ਪਚਾਨਵੇਂ ਦੀ ਵੇਚ ਦਿੰਦੇ, ਕਿ ਬਾਜ਼ਾਰ ਦੇ ਹਿਸਾਬ ਨਾਲ ਝੋਟੀ ਵੀ ਚੰਗੀ ਆ, ਕੋਈ ਸ਼ੱਕ ਨਹੀਂ ਹੈਗਾ ਕਿਸੇ ਪੈਸੇ ਦਾ ਵੀ, ਲੱਡ ਲੁੱਡ ਵੀ ਚੰਗੇ।
ਹਾਂ ਹਾਂ ਹਾਂ
ਬਾਕੀ ਅੱਜ ਗੱਭਣ ਆ, ਜੇ ਭੈਣ ਭਰਾ ਨੇ ਸਾਹਮਣੇ ਉਹਦੇ ਪੱਲੇ ਪੈ ਜੂ ਦੋ ਚਾਰ ਪੈਸੇ, ਜੇ ਕੋਈ ਵੇਚਣੀ ਚਾਹੂਗਾ ਜਾਂ ਰੱਖਣੀ ਚਾਹੂਗਾ।
ਆ
ਅੱਜ ਇਹਦਾ ਮੁੱਲ ਪਚਾਨਵੇਂ ਆ ਤੇ ਨੱਬੇ ਦੀ ਦੇ ਦਈਏ।
ਹੂੰ ਨੱਬੇ ਦੀ ਲੈਸ ਕਰਕੇ ਦਈਏ ਘੁੱਲੇ, ਕੋਈ ਕੋਈ ਗੱਲ ਆਪਾਂ ਵੀ ਠਾਹ ਛੋਟਾ
ਤੁਸੀਂ ਕਾਹਤੋਂ ਭਾਜੀ ਯਾਰ ਕੇ ਜੋ ਕਰਨਾ, ਮੈਂ ਨਾ ਲਾਓ ਭਾਜੀ, ਤੁਸੀਂ ਆਖਦਾ ਪੰਜ ਹੀ ਛੱਡ ਦੇਣੇ ਆ, ਹੋ ਗਈ ਪਚਾਸੀ ਦੀ ਜੇ ਤੁਸੀਂ ਕਹਿ ਤਾ।
ਮੈਂ ਨਾ ਵੀ ਪੰਜ ਹੀ ਛੱਡ ਦੇ ਘੁੱਲਿਆ ਵੀ ਅੱਜ ਤਾਂ।
ਬਾਕੀ ਵੇਖ ਲਓ ਝੋਟੀ ਕਿੱਡੀ ਚਗਾਠੇ ਵਾਲੀ, ਅੱਡੀ ਦੇਣੀ ਨਹੀਂ ਕਿਸੇ ਨੇ।
ਹਾਂ
ਵੇਖੋ ਚੌੜੀ ਕਿੰਨੀ ਝੋਟੀ, ਫੁੱਟਾਂ ਨਾਲ ਚੌੜੀ ਏ, ਵਜਨ ਲੋੜ।
ਹਾਂ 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 ਹੂੰ
ਬਾਕੀ ਜੱਤਲ ਝੋਟੀ ਆ, ਆਹ ਤੇ ਚੱਡਾ ਚੁੱਡਾ ਨੇ ਕੱਢ ਲਿਆ ਨਾ, ਆਪਾਂ ਗਰੰਟੀ ਨਹੀਂ ਦੇਣੀ, ਘਰ ਵਾਲਿਆਂ ਦੇ ਬਾਰਾਂ ਤੇਰਾਂ ਲੀਟਰ ਦੁੱਧ ਦਿੰਦੀ ਰਹੀ ਜੇ।
ਠੀਕ ਆ।
ਹਾਂਜੀ,
ਲਓ ਵੀ ਇਹ ਪਚਾਸੀ ਹਜ਼ਾਰ ਦੀ ਘੁੱਲਾਂ ਦਾ ਵੀ ਹੁਣ ਦੇ ਦਿਆਂਗੇ।
ਬਹੁਤ ਸੋਹਣੀ ਝੋਟੀ ਆ, ਨਾ ਵੱਡੀ ਨਾ ਛੋਟੀ, ਤੇ ਸਿੰਘ ਸੁੰਗ ਚੰਗਾ, ਬਹੁਤ ਡਿਜ਼ਾਈਨ ਟੱਪੇ ਵਾਲੀ,
ਆ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥਾ ਮੁੱਥਾ ਬਿਲਕੁਲ ਬਲੈਕ ਆ। ਆਹ ਦੇਖੋ, ਠੀਕ ਆ। ਸੋ ਚੰਗੀ ਮੱਝ ਆ, ਹਫ਼ਤੇ ਕੁ ਤੱਕ ਆਈ ਖਲੋਤੀ ਆ ਕਰਮਾਂ ਵਾਲੀ।
ਬਹੁਤ ਚੰਗੀ ਝੋਟੀ ਆ, ਬਹੁਤ ਚੁੱਕਣ ਇੱਕ ਨੰਬਰ ਭੋਲੀ।
ਤੇ ਸਾਰੇ ਪਾਸੇ ਤੁਸੀਂ ਥਣ ਥੁਣ ਮੇਰੇ ਭਰਾਵਾਂ ਨੇ ਵੇਖ ਹੀ ਲਏ ਆ। ਆਹ ਕਰ ਲਓ ਚੈੱਕ, ਠੀਕ ਆ ਜੀ। ਸੋ ਪਚਾਸੀ ਹਜ਼ਾਰ ਮੁੱਲ ਲੈਣ ਦੇਣ।
ਮੈਂ ਨਾ ਜਿਹੜਾ ਭਰਾ ਪਹਿਲੀ ਵਾਰ ਫੋਨ ਲਾ ਗਿਆ ਉਹ ਨਜ਼ਾਰੇ ਲੈ ਜਾਊਗਾ। ਤੇ
ਲੈ ਵੀ ਕੋਲੇ ਸੈਕਿੰਡ ਨੰਬਰ ਤੇ ਆਹ ਮੱਝ ਆਪਣੇ ਕੋਲ ਕੀ ਵੇਰਵਾ ਇਹਦਾ?
ਇਹ ਵੀਰ ਜੀ ਸੂਈ ਆ ਮੱਝ, ਇਹਨੂੰ ਕੋਈ ਲਾਲੇ ਭਰਾ ਮੇਰਾ ਤਿੰਨ ਮਹੀਨੇ ਲਾਲੇ, ਢਾਈ ਮਹੀਨੇ, ਕੋਈ ਲਾਲੇ ਚਾਰ ਮਹੀਨੇ, ਕੋਈ ਲਾਲੇ ਪੰਜ ਮਹੀਨੇ। ਉਹ ਬੱਚ ਕੱਟੀ ਵਿਖਾ ਦਿਓ, ਤਗੜੀ ਕੱਟੀ ਆ, ਆਪਣੀ ਸਮਝ ਕਰ ਲਓ, ਆਪਾਂ ਨਹੀਂ ਆਖਣਾ ਵੀ ਕੋਈ ਨੂੰ ਇੰਨੀ ਚਿਰ ਦੀ ਆ।
ਅੱਛਾ, ਹਾਂ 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 ਹਾਂ।
ਬਾਕੀ ਚੰਗੀ ਲੱਗੂ ਤੇ ਕੋਈ ਨੇ ਲੈ ਲੈਣੀ। ਬਾਕੀ ਝੋਲੀ ਝਾਲੀ ਚੰਗੀ ਕੱਟੀ ਦੀ, ਸਾਫ ਸੁਥਰੀ ਆ, ਕੱਟੀ ਵੀ ਤਗੜੀ ਆ, ਅੱਠ ਸੱਤ ਹਜ਼ਾਰ ਦੀ ਕੱਟੀ ਕੱਟੀ ਆ ਮਗਰ।
ਲੈ ਵੀ ਕੱਟੀ ਵੀ ਅਲੰਕਾਰੀ ਆ, ਤੇ ਜਿਵੇਂ ਘੁੱਲਾ ਕਹਿੰਦਾ ਵੀ ਸ਼ੈਤਾਨੀ ਵਾਲੀ ਹੈ ਇਹ ਵੀ।
ਹਾਂਜੀ ਹਾਂਜੀ, ਕੱਟੀ ਚੰਗੀ ਆ ਵੇਖੋ ਜੀ, ਮਗਰ ਜਿੰਨੇ ਜੋਗੀ ਹੈਗੀ ਵਿਚਾਰੀ।
ਹਾਂ ਨਹੀਂ ਚੰਗੀ ਆ।
ਇਹ ਜੇ ਕੋਈ ਭੈਣ ਭਰਾ ਸਾਂਭੂਗਾ ਤਾਂ ਤਿਆਰ ਹੋ ਗਏ ਹੁੰਦੇ ਵੇਖੋ ਜੀ।
ਲਓ ਵੀ ਆਪਦਾ ਬਿਲਕੁਲ ਤੱਕ ਲਾ ਲਿਓ, ਪੰਜ ਮਹੀਨੇ, ਚਾਰ ਮਹੀਨੇ, ਤਿੰਨ ਮਹੀਨੇ ਆਪਦਾ ਵੇਖ ਲਿਆ ਜੀ।
ਜਿੰਨੇ ਮਰਜ਼ੀ ਕੋਈ ਭਰਾ ਮੰਨ ਲਿਆ, ਆਪਾਂ ਅੱਜ ਦੀ ਦੁੱਧ ਦੀ ਗਰੰਟੀ ਚੁੱਕਣੀ ਦਸ ਕਿਲੋ ਦੀ।
ਵੀ ਦਸ ਕਿਲੋ ਦੁੱਧ ਵੀ ਆ, ਫਿਰ ਤਾਂ ਕੋਲੇ ਕੋਈ ਬਾਹਲਾ ਲੰਬਾ ਸਮਾਂ ਨਹੀਂ ਆਇਆ ਇਹਨੂੰ, ਹਨਾ?
ਹਾਂਜੀ ਹਾਂਜੀ, ਦਸ ਕਿਲੋ ਦੁੱਧ ਆਪਾਂ। ਮੈਂ ਨਾ ਭਾਜੀ ਪਤਾ ਕੀ, ਮੈਂ ਚੰਗੀ ਆ, ਮੈਂ ਆਈ ਥੋੜੀ ਉਹ ਥਾਂ ਤੋਂ, ਪੱਠਾ ਡੱਕਾ ਨਹੀਂ ਹੈਗਾ ਕਦੇ, ਤੁਹਾਨੂੰ ਪਤਾ ਅੱਜ ਕੱਲ੍ਹ ਸਮਾਂ ਹੋ ਜਿਹਾ।
ਹਾਂ ਹਾਂ।
ਮੈਂ ਇਹਦੀ ਚੰਗੀ ਸੇਵਾ ਕੀਤੀ ਤਾਂ ਹੋਣੀ ਗਿਆਰਾਂ ਬਾਰਾਂ ਲੀਟਰ ਭਰੂਗੀ, ਵੱਡੀ ਮੱਝ ਆ।
ਲਓ ਵੀ ਮੱਝ ਦੋਸਤੋ ਚੰਗੀ ਆ, ਦਸ ਕਿਲੋ ਦੁੱਧ ਹੀ ਦੁੱਧ ਆ ਇਹਦੇ।
ਬਾਕੀ ਚੱਡੇ ਦੀ ਸਫਾਈ ਵੇਖਿਓ ਮੱਝ ਦੀ, ਮਿਲਕ ਮੁਲਕ ਵੇਖੋ ਕਿੱਡੀ ਮੋਟੀ ਲੱਗੀ, ਨਾੜ ਨੋੜ ਵੇਖੋ ਕਿੱਡੀ ਆ ਚੱਡੇ ਦੇ।
ਹੂੰ ਹੂੰ ਨਾੜ ਤਾਂ ਮੇਰੇ ਪਏ ਵੀ ਪਏ ਮੋਟੇ ਹਨਾ, ਚਾਰ ਇੰਚੀ।
ਹਾਂਜੀ ਹਾਂਜੀ, ਵੱਡੀ ਮੱਝ ਆ, ਹੁਣ ਵੀ ਸੇਵਾ ਹੋ ਗਈ ਨਾ ਤੇ ਦੁੱਧ ਬਾਰਾਂ ਲੀਟਰ ਹੀ ਕਰ ਜੂਗੀ ਮੱਝ।
ਹਾਂ ਹੂੰ
ਪਰ ਅੱਜ ਦੀ ਘੜੀ 'ਚ ਆਪਣੇ ਘਰੋਂ ਕੋਈ ਪੰਜ ਟਾਈਮ ਚੋਲੇ, ਚਾਰ ਚੋਲੇ, ਤਿੰਨ ਚੋਲੇ, ਮੌਕੇ ਤੇ ਦਸ ਕਿਲੋ ਬਣਾ ਕੇ ਦੇਣਾ ਆਪਾਂ।
ਠੀਕ ਆ।
ਹਾਂਜੀ, ਮੈਂ ਨਾ ਭਾਜੀ ਜਿਹੜੀ ਗੱਲ ਹੋਈ ਉਹ ਪਹਿਲਾਂ ਦੱਸਾਂਗੇ, ਕੋਈ ਚੱਕਰ ਨਹੀਂ, ਭੂਰ ਨਹੀਂ, ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ।
ਬਾਕੀ ਚਵਾਈ ਚੂਈ ਸਾਫ ਹੈ ਘੁੱਲਿਆ। ਹੂੰ ਲਓ ਵੀ ਠੀਕ ਆ ਜੀ। ਸੋ ਮੱਝ ਤੁਸੀਂ ਵੇਖ ਸਕਦੇ ਹੋ, ਢਾਂਚਾ ਢੂੰਚਾ ਚੈੱਕ ਕਰ ਲਓ।
ਵੇਖੋ ਵੱਡੀ ਮੈਂ ਨੀਲੀ ਰਾਵੀ ਗ੍ਰੈਂਡ ਚ ਆ ਜਾਂਦੀ ਜੇ।
ਸੋ ਤੀਜਾ ਕੁ ਸੂਆ ਇਹ ਮੈਂ ਅੰਗ ਕੇ ਕੋਈ ਵੀਰ ਸੌਦਾ ਕਰ ਲੇ, ਬਿਲਕੁਲ ਪਤਲਾ ਪਿੰਡਾ, ਖੁੱਲਿਆ ਮਾੜਾ ਖੁੱਲਾ, ਬਿਲਕੁਲ ਦਲੀਲ ਨਾਲ ਤੋਰ ਦਈਏ ਵੀਰੇ।
ਹਾਂਜੀ ਹਾਂਜੀ ਹਾਂਜੀ, ਆ ਵੇਖੋ ਜੀ।
ਚਲੋ ਵਾਧੇ ਵਾਲਾ ਕੰਮ ਆ, ਮਗਰ ਵੀ ਕੱਟੀ ਆ। ਬਾਕੀ ਚੱਡੇ ਚੁੱਡੇ ਦੀ ਵੇਖੋ ਬਿਲਕੁਲ ਇੱਕ ਸਾਰ।
ਬਾਕੀ ਇਧਰ ਦੇਖੋ ਚਮੜੀ ਵੇਖੋ, ਫੇਸ ਕੁਆਲਿਟੀ ਵੇਖੋ ਕਿੱਡਾ ਸਾਫ ਸੁਥਰੀ ਆ, ਕਰਮ ਵਾਲੀ, ਕੋਈ ਚੱਕਰ ਨਹੀਂ ਤੇ।
ਹਾਂ, ਪੱਧਰ ਪੁੱਧਰਾ ਲੇਵਾ ਬੜਾ।
ਵੇਖੋ ਚੱਡਾ ਕਿੱਡਾ ਖੁੱਲਾ, ਵੱਡੀ ਮੈਂ ਨੀਲੀ ਗ੍ਰੈਂਡ ਚ ਆਉਂਦੀ ਆ।
ਹਾਂ, ਲੈ ਵੀ ਕੁੱਲੇ ਇੱਕ ਵਾਰੀ ਵੀਰੇ ਲੰਮਾ ਤੋਰਦੀਆਂ ਨੂੰ। ਅੱਖਾਂ ਬਿੱਲੀਆਂ ਦੋਵੇਂ ਆ।
ਹਾਂਜੀ ਹਾਂਜੀ, ਵੇਖੋ ਜੀ ਵੇਖੋ ਬਿੱਲੀਆਂ ਅੱਖਾਂ।
ਲਓ ਵੀ ਅੱਖਾਂ ਦੋਵੇਂ ਬਿੱਲੀਆਂ, ਠੀਕ ਆ ਜੀ। ਮੱਥੇ ਬੱਲ ਆ, ਅੱਖਾਂ ਦੋਵੇਂ ਬਿੱਲੀਆਂ ਕਰਮ ਵਾਲੀ ਦੀਆਂ।
ਠੰਡੀ ਧੀਰੀ ਵੀ ਰੱਜ ਗਿਆ ਵੀ ਭਾਵੇਂ ਜਵਾਕ ਫੜੀ ਫਿਰੇ।
ਸੋ ਦਸ ਕਿਲੋ ਦੁੱਧ ਤਾਂ ਕਈ ਵਾਰ ਸੱਜਰਾ ਮੱਝਾਂ ਆਪਾਂ ਲੈ ਲਈਏ ਤੇ ਦਸ ਕਿਲੋ ਦੁੱਧ ਉਹ ਨਹੀਂ ਕੱਢਦੀਆਂ ਗੀਆਂ। ਇਹ ਕਰਮ ਵਾਲੀ ਕੋਈ ਦੋ ਦੀ ਮੰਨ ਲਿਓ, ਤਿੰਨਾਂ ਦੀ ਮੰਨ ਲਿਓ, ਚੌਂ ਦੀ ਮੰਨ ਲਿਓ। ਬੱਚਾ ਤੁਹਾਨੂੰ ਦਿਖਾਤਾ, ਕੱਟੀ ਮਗਰ ਆ, ਕੱਟੀ ਵੀ ਪੂਰੀ ਅਫਲਾਤੂਨ ਹੀ ਆ। ਆਹ ਕਰੋ ਚੈੱਕ, ਠੀਕ ਆ ਜੀ। ਲੈ ਵੀ ਘੁੱਲਿਆ ਚੰਗੀ ਆ ਮੈਂ, ਨਾਲੇ ਹੈ ਠੰਡੀ ਆ ਪੂਰੀ, ਹਨਾ?
ਹਾਂਜੀ ਹਾਂਜੀ, ਮੈਂ ਨਾ ਵੀ ਇਹ ਕੋਈ ਭੈਣ ਵੀ ਘਰੇ ਲਈ ਫਿਰੇ ਵੀ ਕੋਈ ਚੱਕਰ ਨਹੀਂ ਹੈਗਾ, ਭਾਵੇਂ ਰਸਾ ਲਾ ਕੇ ਉੱਤੇ ਛੱਡੀ ਫਿਰੇ।
ਨਹੀਂ ਨਹੀਂ, ਠੀਕ ਆ, ਠੀਕ ਆ। ਲਓ ਵੀ ਠੀਕ ਆ ਜੀ। ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਕਿਉਂਕਿ ਚਵਾਈ ਦਾ ਜਿਹੜਾ ਸਮਾਂ ਤਕਰੀਬਨ ਪੰਜ ਚਾਰ ਵਜੇ ਦਾ ਹੋਇਆ ਪਿਆ। ਚਵਾਈ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦਿਖਾ ਰਹੇ ਹਾਂ ਤੇ ਅੱਗੋਂ ਮੇਰਾ ਵੀਰ ਵਿਚਾਰ ਲਾ ਲਿਓ ਜੇ ਆਪਣੀ। ਵੈਸੇ ਸਾਫ ਸੁਥਰੀ ਆ, ਪਧਰਾਈ ਪਧੁਰੀ ਬੈਕ ਸਾਈਡ ਤੋਂ ਪੂਰੀ ਆ। ਆਹ ਦੇਖੋ,
ਵੇਖੋ ਜੀ ਚੱਡਾ ਕਿਤੇ ਬਾਈ ਨੇ ਕੀ ਕਰਮ ਵਾਲੇ, ਥਾਣ ਵੇਖੋ ਕਿੱਡਾ ਪਿਆਰਾ ਲੱਗਾ ਐ ਚੰਗੀ ਸਾਰਿਆਂ ਬੰਨਿਆਂ ਤੋਂ ਵੇਖੋ, ਓਕੇ ਰਿਪੋਰਟਾਂ। ਵੱਡੀ ਆ ਮੱਝ, ਬਾਕੀ ਵਜਨ ਲੋਡ ਵਾਲੀ ਆ।
ਆ ਨੇ ਵਜਨ ਲੋਡ ਵਾਲੀ ਆ।
ਹਾਂਜੀ,
ਲੈ ਵੀ ਘੁੱਲੇ ਕੀ ਮੁੱਲ ਦੀ ਆ, ਕਿੰਨੇ ਦੀ ਦੇਵਾਂਗੇ?
ਮੁੱਲ ਭਾਜੀ ਮੈਂ ਇਹਦੇ ਨਾਲ ਦੇ ਦਈਏ ਬਿਆਸੀ ਹਜ਼ਾਰ ਦੀ।
ਬਿਆਸੀ ਦੀ। ਹਾਈ ਸ਼ਾਬਾਸ਼ ਏ ਕੁੱਲਿਆ, ਰਿਆਇਤ ਕਰਕੇ ਦੇਈਏ ਆਪਣੇ ਭੈਣ ਭਰਾ ਨੇ।
ਹਾਂਜੀ, ਜੋ ਅੱਜ ਤੁਸੀਂ ਕਰਦਾ ਤੁਹਾਡੇ ਤੇ ਡੋਰਾ ਸੁੱਟੀਆਂ ਆ, ਅੱਜ ਜੋ ਤੁਸੀਂ ਕਰ ਦੋਗੇ ਮਨਜ਼ੂਰ ਆ।
ਹਾਂ, ਦੁੱਧ ਦਸ ਕਿਲੋ ਆ।
ਮੈਂ ਨਾ ਮੌਕੇ ਤੇ ਤਿਆਰ, ਕੋਈ ਤਿੰਨ ਟਾਈਮ ਚੋਲੇ, ਚਾਰ ਚੋਲੇ, ਤੈਨੂੰ ਪਤਾ ਮੇਰਾ ਲਾਮਾ ਨਹੀਂ ਅਜੇ ਤੱਕ, ਅੱਠ ਸਾਲ ਹੋ ਗਏ ਤੇਰੇ ਚੈਨਲ ਤੇ ਵੀਡੀਓ ਨਾ ਆਪਾਂ ਲਾਮਾ ਲੈਣਾ ਨਾ ਦੇਣਾ।
ਆ ਕਦੀ ਕਦੀ ਕੋਈ ਗੱਲ ਨਹੀਂ ਆ। ਕੁੱਲਿਆ ਨਾ ਬਿਆਸੀ, ਨਾ ਹੀ ਅੱਸੀ, ਨਾ ਹੀ ਅਠੱਤਰ,
ਠੀਕ ਹੈ ਜੀ, ਜੇ ਦੱਸੋ ਦੱਸੋ ਤੁਸੀਂ, ਕੋਈ ਨਹੀਂ।
ਛਿਹੱਤਰ ਦੀ ਦੇਣੀ ਚਾਹੀਦੀ ਹੈ।
ਛਿਹੱਤਰ ਦੀ, ਪਝੱਤਰ ਦੀ ਦੇ ਦੇਣੀ ਸੰਧੂ ਸਾਹਿਬ, ਜੇ ਤੁਸੀਂ ਅੱਜ ਕਹਿ ਤਾ ਤਾਂ ਤੁਹਾਡੀ ਆਖੀ ਨਹੀਂ ਮੰਨੀ, ਪਹਿਲਾ ਚਾਂਸ ਹੈ ਇਹਦਾ।
ਲੈ ਨਹੀਂ, ਤੂੰ ਵੀ ਭਰਾ ਹੈ, ਤੈਨੂੰ ਵੀ ਕਸਰ ਨਾ ਵੱਜੇ ਘੁੱਲਿਆ, ਵਪਾਰ ਲੈਣ ਦਾ ਕੰਮ ਆ।
ਮੈਂ ਨਾ ਕੋਈ ਨਹੀਂ ਜੱਟਾ ਜਾਈ ਤੂੰ ਕਹਿ ਦੇਗਾ ਨਾ ਭਾਵੇਂ ਲੱਗ ਜਾਵੇ, ਆਪਾਂ ਤੇਰਾ ਕਹਿਣਾ ਨਹੀਂ ਮੋੜਨਾ ਕਿਸੇ ਮੱਝ ਦੀ।
ਆਪਾਂ ਕਿਹੜਾ ਵੀ ਗੱਲ ਮਿੱਥੀ ਪਕਾਈਏ ਤਾਂ ਯਕਦਮ ਔਨ the ਸਪੋਰਟ ਹੀ ਕੰਮ ਆ।
ਮੈਂ ਨਾ ਭਾਜੀ ਕੋਈ ਚੱਕਰ ਹੀ ਨਹੀਂ ਤੇ, ਪਰ ਮੈਂ ਬੜੀ ਆ, ਇੱਧਰ ਦੇਖੋ ਫੇਸ ਤੇ ਵੀ ਕੁਆਲਿਟੀ ਤੇ ਵੇਖੋ ਨਾੜਾਂ ਉੱਤੇ ਆਉਂਦੀਆਂ ਜੀ, ਬਰੀਕ ਹੱਡੀ ਦੀ, ਉੱਚੀ ਹੱਡੀ ਦੀ ਮੈਂ ਵੇਖੋ।
ਲਓ ਵੀ ਦੋਸਤੋ, ਪਿੰਡਾ ਪੁੰਡਾ ਚੈੱਕ ਕਰੋ ਮੇਰਾ ਭਰਾ, ਬਿਲਕੁਲ ਪਤਲੇ ਪਿੰਡੇ ਦੀ ਆ, ਮੂੰਹ ਮੱਥੇ ਦੀ ਚੰਗੀ ਆ, ਗੋਲ ਸਿੰਗ ਆ। ਬਾਕੀ ਭਾਂਡਾ ਭੁੰਡਾ ਚੱਡਾ ਇਹ ਨਹੀਂ ਵੀ ਕੋਈ ਬਾਈ ਸ਼ਾਹੀ ਦਾ ਵਾਲ ਛਾਲ ਨਿਕਲੂਗਾ, ਠੀਕ ਆ ਜੀ।
ਸੂਆ ਇਹਦਾ ਕੋਈ ਤੀਜਾ ਸਮਝ ਲੈ, ਕੋਈ ਚੌਥਾ ਸਮਝ ਲੈ, ਆਪਣੀ ਸਮਝ ਕਰ ਲੈ।
ਬਾਈ ਸ਼ਾਹੀ ਦਾ ਕੋਈ ਨੱਕੇ ਨੁੱਕੇ ਦਾ ਵਾਲ ਛਾਲ ਨਹੀਂਗਾ, ਇੱਕ ਸਾਰ ਪੱਧਰ ਲੇਵਾ ਕਰਮ ਵਾਲੀ ਦਾ।
ਬਾਕੀ ਵੇਖੋ ਠੰਡੀ ਕਿੰਨੀ, ਕਦੇ ਮੈਨੂੰ ਪਤਾ ਨਹੀਂ ਲੱਤ ਛੱਡਦਾ ਮਾਰ ਦੇਣਾ ਕਿ ਬਨੇ। ਵੇਖੋ ਫੇਸ ਕੁਆਲਿਟੀ, ਬਿੱਲੀਆਂ ਅੱਖਾਂ, ਨੀਲੀ ਗ੍ਰੈਂਡ ਚ ਆਉਂਦੀ ਜੀ।
ਲੈ ਵੀ ਜਦੋਂ ਆਪਾਂ ਚਵਾਈ ਵਿਖਾਈ ਦੋਸਤੋ, ਤੁਸੀਂ ਹੋਰ ਵੀ ਮੰਨੋਗੇ ਮੱਝ ਬੜੀ ਚੰਗੀ ਆ। ਬਾਕੀ ਮੱਝ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਨਾ ਪਹਿਲਾਂ ਕਦੀ ਕੋਈ ਇੰਨੀਆਂ ਵੀਡੀਓ ਪਾ ਚੁੱਕੇ ਘੁੱਲੇ ਵੀਰ ਦੇ ਘਰੋਂ, ਕਦੀ ਲਾਂਭੇ ਵਾਲੀ ਗੱਲ ਨਹੀਂ ਆਈ ਵੀ ਕੋਈ ਥਣ ਦੀ ਧਾਰ ਕਾ ਬਾਅਦ ਘੱਟ ਨਿਕਲੀ ਹੈ ਜਾਂ ਕੋਈ ਚਵਾਈ ਦੇ ਵਿੱਚ ਕੋਈ ਫਾਲਟ ਆ।
ਜਿਹੜੀ ਗੱਲ ਹੋਈ ਆਪਾਂ ਪਹਿਲਾਂ ਵੀਰ ਜੀ ਦੱਸਣੀ ਆ, ਕਿਸੇ ਦੇ ਨਾਲ ਗਲਤ ਕੰਮ ਨਾ ਕੀਤਾ ਨਾ ਕਰਾਉਣਾ ਆਪਾਂ।
ਹਾਂ
ਹਾਂ, ਬਾਕੀ ਜਿਹੜਾ ਰਾਜ ਸੰਧੂ ਦੇ ਚੈਨਲ ਤੇ ਕਦੇ ਵੀ ਆ ਧੋਖਾ ਢੱਖੀ ਨਹੀਂ ਹੋਏਗਾ।
ਹਾਂ
ਕਈ ਭੈਣ ਭਰਾ ਦਾ ਆਪਾਂ ਵੀਡੀਓ ਪਾਈ, ਮਾਲ ਲੈਣ ਲੱਗੇ ਡਰਦੇ ਆ, ਪੈਸੇ ਪੂਸੇ ਪਾਉਣ ਲੱਗੇ।
ਹਾਂ ਹਾਂ ਨਾ ਬਿਲਕੁਲ ਬਿਲਕੁਲ ਜੀ ਬਿਲਕੁਲ।
ਡਰਨ ਦੀ ਲੋੜ ਨਹੀਂ ਕਿਸੇ ਵੀ ਭੈਣ ਭਰਾ ਨੂੰ, ਬੇਧੜਕ ਹੋ ਕੇ ਸੌਦਾ ਕਰਿਆ ਕਰਨ। ਕਿਉਂ ਇਹ ਵੇਖੋ ਵੀ ਵਿੱਚ ਤੁਹਾਡੇ ਨੰਬਰ ਦਿੱਤੇ ਆ, ਹੋਰ ਵੀ ਭੈਣ ਭਰਾਵਾਂ ਦੇ ਦਿੱਤੇ ਹੁੰਦੇ ਆ, ਇਹਦੇ 'ਚ ਕਿਸੇ ਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਹੂੰ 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 ਬਸ
ਹਾਂਜੀ, ਕਈ ਭੈਣ ਭਰਾ ਚਲੋ ਡਰਦੇ ਵੀ ਆ ਘਰ ਬੈਠੇ ਮਾਲ ਲੈਣ ਲੱਗੇ।
ਹੁੰਦਾ ਹੀ ਆ, ਮਨ ਦੇ ਵਿੱਚ ਤਾਂ ਡਰ ਹੁੰਦਾ ਹੀ, ਪਤਾ ਨਹੀਂ ਗਿਆ ਉੱਥੇ ਚੀਜ਼ ਕਿਹੋ ਜਿਹੀ ਨਿਕਲੇ।
ਹਾਂ, ਬਾਕੀ ਮੇਨ ਗੱਲ ਇਹ ਆ ਵੀ ਚੈਨਲ ਦੂਜੇ ਰਾਹੀਂ ਵੀਡੀਓ ਚੱਲਣ ਡਈ ਆ, ਇਹ ਕਿਤੇ ਫੇਕ ਆਈਡੀ ਹੈਗੀ ਨਹੀਂ ਆ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਤੁਹਾਡਾ ਵੇਖੋ ਕਿੰਨਾ ਪੁਰਾਣਾ ਚੈਨਲ ਆ, ਘਰ ਘਰ ਦੁਨੀਆ ਜਾਣਨ ਡਈ ਆ। ਆਹ ਵੇਖੋ ਝੋਟੀ ਵੀ
ਲਓ ਵੀ ਇੱਕ ਅਗਲਾ ਨਗੀਨਾ ਵਿਖਾਉਣੇ ਆ। ਝੋਟੀ ਇਹ ਵੀ ਬੜੀ ਅਲੰਕਾਰ ਆ, ਕੱਦ ਬੁੱਤ ਵਾਲੀ ਆ, ਵੱਡੀ ਹਾਈਟ ਕੱਦ ਦੇ ਵਿੱਚ ਆ, ਸਿੰਗਲ ਹੱਡੀ ਆ।
ਠੰਡੀ ਬੜੀ ਆ ਵੀ, ਰਾਜੀ ਆ ਗੱਲਾਂ ਗੱਲਾਂ ਵੇਖੋ।
ਤੇ ਬਾਕੀ ਚੱਡੇ ਲੇਵੇ ਦੀ ਇਹ ਵੀ ਵੇਖੋ ਕਰਮ ਵਾਲੀ, ਠੀਕ ਆ ਜੀ।
ਇਹ ਜਿੱਥੇ ਆਂਦੀ ਵੀ ਖਲੋ ਗਈਆਂ ਉੱਥੇ ਹਿਲ ਦਿੰਦੀ ਨਾਲ ਜਾਂਦੀ।
ਆ
ਤੇ ਵੇਖੋ ਕਿੱਡੀ ਸੀ,
ਲੈ ਵੀ ਬੜਾ ਵਧੀਆ ਚੱਡਾ ਲੇਵਾ ਇਹਦਾ ਵੀ।
ਬਾਹਰ ਕੱਢ ਕੇ ਉਹ ਖਾਣੀ ਝੋਟੀ ਮੈਂ ਨਾ ਭਾਈ।
ਇਹ ਘੁੱਲੇ ਸੂਆ ਕਿਵੇਂ ਆ?
ਇਹ ਪਹਿਲਾ ਸੂਆ ਦੱਸਦੇ ਵੀਰ ਜੀ ਘਰ ਵਾਲੇ, ਹੋ ਸਕਦਾ ਦੂਸਰਾ ਵੀ ਹੋ ਸਕਦਾ, ਉਹ ਕਹਿੰਦੇ ਪੱਕ ਕੇ ਬਣੀ ਝੋਟੀ, ਪਹਿਲਾ ਸੂਏ ਸੂਈ ਆ।
ਅੱਛਾ ਹਾਂ
ਬਾਕੀ ਕੋਈ ਭਰਾ ਆਪਣੀ ਸਮਝਣਾ ਦੂਜਾ ਮੰਨ ਲੇ, ਭਾਵੇਂ ਪਹਿਲਾ ਮੰਨ ਲੇ।
ਠੀਕ ਆ। ਬੱਚੇ ਇਹਦੇ ਮਗਰ ਕੱਟਾ, ਕਿੰਨੇ ਟਾਈਮ ਦਾ ਸੂਆ ਹੈਗਾ ਦਾ?
ਅਸੀਂ ਤੇ ਉਹਨਾਂ ਤੇ ਯਕੀਨ ਕਰਕੇ ਪਹਿਲਾ ਮੰਨ ਕੇ ਲਈਏ। ਹਾਂਜੀ, ਇਹਦੇ ਮਾਰ ਕਟਾ। ਇਹਦਾ ਡੇਢ ਕੁ ਮਹੀਨੇ ਦੇ ਲਾਗੇ ਬੰਨੇ, ਉਹ ਵੀ ਆਪਾਂ ਵਿਖਾ ਦਿੰਦੇ ਹਾਂ ਚੰਗੀ ਤਰ੍ਹਾਂ ਭਰਾਵਾਂ ਨੂੰ।
ਲਓ ਵੀ
ਬਾਕੀ ਵੇਖੋ ਕੱਦ ਕਿੱਡਾ ਕੱਟੀ ਦਾ, ਲੰਮੀ ਵੇਖੋ ਸਪੈਸ਼ਲ ਲੱਗੀ ਜੇ।
ਹਿੰਦੁਸਤਾਨ ਟਰੈਕਟਰਾਂ ਕੋ ਥੋੜੀ ਜਗ੍ਹਾ 'ਚ ਮੁੜਦੀ ਨਹੀਂ।
ਮੈਂ ਨਾ ਥੋੜੀ ਕਿੱਥੇ ਮੁੜਦੀ ਆ, ਦਸ ਫੁੱਟ ਤੋਂ ਜਗ੍ਹਾ ਲੈ ਜਾਂਦੇ।
ਹਾਂ ਲਓ ਵੀ ਬਾਕੀ ਕੱਦ ਬਹੁਤ ਪੂਰਾ ਵੱਡਾ, ਸੂਇਆਂ ਦੇ ਵਿੱਚ ਬੇਸ਼ੱਕ ਘੁੱਲਾਂ ਦਾ ਵੀ ਪਹਿਲਾਂ ਹੀ ਮੰਨ ਕੇ ਆਪਾਂ ਨੂੰ ਅੱਗੋਂ ਦਿੱਤੀ ਹੈ ਤੇ ਆਪਾਂ ਖਰੀਦੀ ਆ।
ਠੀਕ,
ਅੱਗੇ ਆਪਦਾ ਤੁਸੀਂ ਵਿਚਾਰ ਬਣਾ ਲਿਆ ਜੇ। ਬਾਕੀ ਬੁੱਤ ਕੱਦ ਪੂਰਾ ਵੱਡਾ, ਠੀਕ ਆ ਜੀ। ਹਾਈਟ ਲੈਂਥ ਕਰੋ ਚੈੱਕ। ਸੋ ਲੰਬਾਈ ਲੰਬੂਈ ਕਰਮ ਵਾਲੀ ਨੂੰ ਬਹੁਤ ਆ। ਤੇ ਇਹਦਾ ਥੋੜਾ ਘੁੱਲੇ ਦੁੱਧ ਕਿੰਨਾ?
ਅੱਠ ਲੀਟਰ ਹੋਊਗਾ ਮੌਕੇ ਤੇ ਹੁਣ ਹਾਲ ਦੀ ਘੜੀ ਅੱਠ ਸਾਢੇ ਅੱਠ ਲੀਟਰ ਜਿਹੜਾ ਹਾਲ ਦੀ ਘੜੀ ਤੋਂ ਮਾਲ ਨਹੀਂ ਹੋਇਆ ਤੁਹਾਡੇ ਸਾਹਮਣੇ, ਰਾਤੀ ਮਾਲ ਵੇਖਿਆ, ਆਪਾਂ ਆਖਿਆ ਚਲੋ ਤੁਸੀਂ ਆਉਣਾ ਸੀ ਲੱਗੇ ਤਾਂ ਆਪਾਂ ਵੀਡੀਓ ਦਿਖਾ ਦਈਏ ਭਰਾਵਾਂ ਨੂੰ।
ਠੀਕ ਹੈ। ਹਾਂ ਹਾਂ ਲੈ ਵੀ ਨਿਊ ਮਾਲ ਆਇਆ ਘੁੱਲਾਂ ਦਾ ਵੀ ਨਿਊ ਮਾਲ, ਠੀਕ ਆ ਜੀ।
ਵੇਖੋ ਠੰਡੀ ਠੰਡੀ ਬੜੀ ਕੱਟੀ, ਕੱਟੀ ਵੇਖੋ ਕੀ ਸ਼ੈ।
ਸੋ ਕੋਈ ਪੰਜ ਚਾਰ ਦਿਨ ਪਹਿਲਾਂ ਇੱਕ ਅਪਡੇਟ ਦਿੱਤੀ ਸੀ, ਉਹਦੇ ਵਿੱਚ ਚਾਰ ਮੱਝਾਂ ਪਾਈਆਂ ਸੀ, ਸਾਰੀਆਂ ਵਿਕੀਆਂ ਸੀ। ਤੇ ਇੱਕ ਵਾਰੀ ਘੁੱਲੇ ਵੀਰ ਇਹਨੂੰ ਵੀ ਲੰਮਾ ਤੋਰ ਦਿਆ ਜੀ।
ਮੈਂ ਨਾ ਜ਼ਰੂਰ ਭਾਜੀ
ਤੇ ਇੱਕ ਸਾਈਡ ਤੋਂ ਤੁਸੀਂ ਵੇਖ ਲਓ, ਠੀਕ ਆ ਜੀ, ਲੰਬਾਈ ਲੰਬੂਈ ਵੇਲ ਬੋਲ ਵੀ ਸਪੈਸ਼ਲ ਆ ਤੇ ਕੱਦ ਵੱਡਾ। ਨੌ ਕਿਲੋ ਕਿ ਕਿੰਨਾ ਦੁੱਧ ਦੱਸਿਆ ਜੀ?
ਅੱਠ ਭਾਈ ਸਾਢੇ ਅੱਠ ਆ ਤੇਰਾ, ਆਪਾਂ ਅੱਠਾਂ ਨਾਲ ਮਿਲ ਕਰਾਵਾਂਗੇ।
ਲਓ ਵੀ ਵੈਸੇ ਸਾਢੇ ਅੱਠ ਕਿਲੋ ਤੇ ਅੱਠਾਂ ਦੀ ਗਰੰਟੀ ਤਸੱਲੀ ਤੇ ਕੋਈ ਸੌਦਾ ਕਰ ਲੇ।
ਬਾਕੀ ਵੇਖੋ ਕੱਦ ਕਿਹੜਾ ਕੱਟੀ ਦਾ, ਸਾਹਮਣ ਵਾਲੀ ਦੋ ਚਾਰ ਦਿਨ ਹਜਾ ਪੱਠਾ ਡੱਕਾ ਪਿਆ, ਇਹਨੂੰ ਤੇਲ ਛੇਲ ਆਇਆ ਝੋਟੀ ਨੂੰ, ਤੇ ਬਹੁਤ ਵੱਡੀ ਝੋਟੀ ਆ, ਸਵਾ ਦੀ ਝੋਟੀ ਆ, ਬੱਚਾ ਨਾੜੂ ਦਿੰਦਾ ਤੇ।
ਹਾਂ ਹੂੰ ਬਿਲਕੁਲ ਬਿਲਕੁਲ।
ਹਾਂਜੀ, ਏਡੀ ਝੋਟੀ ਭਾਜੀ ਕਿੱਥੇ ਮਿਲਦੀ ਜੇ?
ਹਾਂ ਲਓ ਠੀਕ ਆ ਜੀ।
ਇਹ ਵੀ ਨੀਲੀ ਗ੍ਰੈਂਡ ਜੇ।
ਸੋ ਡਿਜ਼ਾਈਨ ਡਿਜ਼ੂਨ ਬੜਾ ਚੰਗਾ ਝੋਟੀ ਦਾ, ਥੱਲਿਓਂ ਕਰਮ ਵਾਲੀ ਪੱਧਰ ਆ, ਮੁੱਠੀ ਮੁੱਠੀ ਥਾਣਾ, ਇੱਕ ਸਾਰ, ਕੋਈ ਥਣਾਂ ਦੀ ਬਾਅਦ ਘਾਟ ਨਹੀਂ ਗੀ। ਬਾਕੀ ਚਵਾਈ ਤੁਸੀਂ ਇਹਦੀ ਵੀ ਨਾਲ ਦੀ ਨਾਲ ਦੇਖ ਰਹੇ ਜੇ, ਠੀਕ ਆ ਜੀ। ਸੋ ਚਵਾਈ ਦੇ ਪਸ਼ੂ ਐਨੀਮਲ ਚੰਗੇ ਆ। ਅੱਗੋਂ ਜਿੱਦਾਂ ਮਰਜ਼ੀ ਮੇਰਾ ਭਰਾ ਆਪਣੇ ਵਿਚਾਰ ਬਣਾ ਕੇ ਇੱਥੇ ਵਿਜ਼ਿਟ ਕਰ ਲਿਆ ਜੇ। ਮਗਰ ਦੇ ਕੱਟਾ ਕੋਈ ਡੇਢ ਦਾ ਕੋਈ ਦੋ ਦਾ।
ਆਹ ਨੁੱਕਰ ਤੇ ਬੱਚਾ ਭਰਾਵਾਂ ਨੂੰ ਵਿਖਾ ਦਿਓ ਤੁਸੀਂ।
ਹਾਂ ਲਓ ਜੀ ਇਹ ਬੱਚਾ ਜੀ ਮਗਰ ਦੇ ਕੱਟਾ, ਠੀਕ ਆ।
ਵੇਖੋ ਬਾਕੀ ਭਾਈ ਠੰਡੀ ਕਿੰਨੀ ਕੱਟੀ, ਚੱਡਾ ਬੜਾ ਨਿੱਗਰ ਹੈ ਜਿੰਨਾ ਕਿ ਫੱਟੀ ਵਾਲਾ ਚੱਡਾ ਵੇਖੋ।
ਹੂੰ ਲੈ ਵੀ ਬਾਕੀ ਵੀ ਸੋ ਬਿਲਕੁਲ ਫਿਕਸ ਲੇਵਾ।
ਕਿਤੇ ਕਰਮਾਂ ਵਾਲੀਆਂ ਮੈਂ ਨਾ ਕਦੇ ਇੰਨੀ ਬਾਈ ਸ਼ਾਈ ਨਹੀਂ ਤੇ। ਵੇਖੋ ਥਣ ਦਾ ਡਿਜ਼ਾਈਨ ਕੀ ਲੱਗਾ, ਨਾੜਾ ਨੂੜਾ ਚੈੱਕ ਕਰਾ ਦਿਓ ਇਹਦੀਆਂ ਵੀ।
ਬਹੁਤ ਵਧੀਆ।
ਬਾਕੀ ਫੇਸਬੁੱਕ ਸੋਹਣਾ ਵੇਖ ਕੱਟੀ ਦਾ।
ਹਾਂ ਨਹੀਂ, ਗੋਲ ਆ ਸਿੰਘ ਸੁੰਗ, ਕੱਦ ਵੱਡਾ।
ਹਾਂਜੀ, ਕੋਈ ਚੰਗੀ ਸੇਵਾ ਕਰੂਗਾ ਤੇ ਭੈਣ ਭਰਾ ਮੈਂ ਚੰਗੀ ਬਣ ਜੂਗੀ। ਸਵਾ ਦੀ ਆ ਕੱਟੀ, ਕੱਲ ਨੂੰ ਕੋਈ ਪੈਰ ਲਾ ਲੂਗਾ ਚਾਰ, ਅਗਲੇ ਸੂਏ ਨੂੰ ਕੋਈ ਵੇਚਣੀ ਜਾਊ, ਭਾਵੇਂ ਚਾਰ ਸੂਏ ਕੋਈ ਪੀਲੇ ਭੈਣ ਭਰਾ, ਮਾਲ ਚੰਗਾ।
ਹਾਂ, ਇਹ ਘੁੱਲੇ ਕੀ ਮੁੱਲ?
ਇਹਦਾ ਵੀ ਮੁੱਲ ਉਹੀ ਆ ਬਿਆਸੀ, ਜੋ ਤੁਸੀਂ ਮਾਨਤਾਨ ਕਰਾਉਣਾ ਕੋਈ ਨਹੀਂ, ਖੁੱਲੇ ਦਿਲ ਨਾਲ ਕਰਾ ਲਓ ਅੱਜ।
ਬਿਆਸੀ। ਨਹੀਂ ਮਾਨ ਤਾਂ ਫਿਰ ਉੱਥੇ ਕਰ ਦਈਏ ਲਾਗੇ ਬੰਨੇ ਇਹਨੂੰ ਵੀ, ਜੇ ਵਾਰਾ ਖਾਂਦੀ ਤੇ ਲਾਗੇ ਬੰਨੇ ਤੇ।
ਮੈਂ ਨਾ ਜੋ ਤੁਸੀਂ ਆਤਾ ਨਾ ਅੱਜ ਭਾਜੀ ਤੁਹਾਡੀ ਆਖੀ ਤੇ ਆਪਾਂ ਮੋੜਨੀ ਨਹੀਂ ਤੇ ਅੱਜ ਜਿੱਦਾਂ ਹੀ ਦੇ
ਆਹ ਫਿਰ ਦੇ ਦਈਏ, ਕੋਈ ਨਹੀਂ ਲਾਗੇ ਬੰਨੇ
ਦੇ ਦੋਗੇ। ਦੱਸੋ ਤੁਸੀਂ ਕਿੰਨੇ ਦੀ?
ਉੱਥੇ ਕਿ ਦੇ ਦੇ ਜਿੱਥੇ ਉਹ ਦੇਣੀ ਆ।
ਛਿਹੱਤਰ ਦੀ ਆਖੀ ਆਪਾਂ, ਇਹ ਵੀ ਪਝੱਤਰ ਦੀ ਜਾਣ ਤੋਂ ਵੇਖੀ ਜਾਊਗੀ, ਪਰ ਇਹ 'ਚ ਛੋੜ ਹੀ ਹੋਣੀ ਸੌ ਰੁਪਿਆ ਵੀ ਤੁਹਾਡਾ ਦਿਲ ਦਾ ਆਇਆ ਦਾ ਮੰਨਦਾ ਨਾ।
ਆਹੋ ਚਲੋ ਖੁਸ਼ੀ ਨਾ ਕਰਦੀ।
ਬਾਕੀ ਏਡੀ ਝੋਟੀ ਬਲਈ ਨਹੀਂ ਇਹਦੀ।
ਲਓ ਵੀ ਪਝੱਤਰ ਪਝੱਤਰ ਦੇ ਨਗੀਨੇ ਕਰਤੇ ਆ।
ਬਾਕੀ ਵੇਖੋ ਚੱਡਾ ਕਿੱਡਾ ਨਿੱਘਰ ਹੈ ਝੋਟੀ ਦਾ, ਠੰਡੀ ਠੁੰਡੀ ਬੜੀ ਆ, ਸੀਲੀਆਂ ਬੜੀਆਂ ਇਹਦੇ 'ਚ ਵੇਖੋ।
ਬਾਕੀ ਝੋਟੀਆਂ ਚੰਗੀਆਂ ਨੇ ਮੇਰਾ ਭਰਾ, ਆਹ ਵੇਖੋ, ਇਹੋ ਜਿਹਾ ਪੱਧਰ ਪਸ਼ੂ ਕਿੱਥੇ ਲੱਭਦੇ ਆ, ਚੰਗੇ ਆ।
ਬਾਕੀ ਉਹ ਵੀ ਅੱਜ ਤੁਹਾਡੇ ਆਇਆ ਦਾ ਮਾਨਦਾਨ ਫੋਲਿਆ, ਇਹ 'ਚ ਸੌ ਰੁਪਿਆ ਛੋੜ ਹੀ ਕਰਨੀ ਆਪਾਂ।
ਠੀਕ ਆ ਜੀ। ਸੋ ਜਿੰਨੀਆਂ ਕਿ ਸਫਾਈਆਂ ਲੱਭੀ ਜਾਵਾਂਗੇ ਪਸ਼ੂ ਉਹਨਾਂ ਦਾ ਰੇਟ ਵਧੀ ਜਾਂਦਾ, ਪਰ ਇਹ ਕਰਮਾਂ ਵਾਲੀ ਬਹੁਤ ਪਿਆਰੀ।
ਥਣ ਵੇਖੋ ਗਿੱਠਾਂ ਨਾਲ ਹੀ ਲੱਗਾ, ਮਰਲਿਆਂ ਨਾਲ ਚੌੜਾ ਲੱਗਾ, ਇੱਕ ਅੱਖ ਨਾਲ ਦੀਆਂ ਗੱਲਾਂ, ਇੱਕ ਲੱਗਣ ਵਾਲੀਆਂ ਗੱਲਾਂ ਹੁੰਦੀਆਂ।
ਹਾਂ ਹਾਂ ਨਹੀਂ ਨਹੀਂ ਬਹੁਤ ਪਿਆਰੀ ਝੋਟੀ।
ਉਹਨਾਂ ਹੀ ਦੂਰ ਰਹਿਣੂ, ਉਹਨਾਂ ਹੀ ਦੂਰ ਰਹਿਣੂ, ਗਿੱਠਾਂ ਦੀਆਂ ਗਿੱਠਾਂ ਮਿਲ ਕੇ।
ਹੂੰ ਲਓ ਵੀ ਭਰਾਵੋ, ਠੀਕ ਆ ਜੀ, ਕਰੂਗਾ ਮੌਜ ਹੀ ਮੇਰਾ ਵੀਰ ਜਿਹੜਾ ਲੈ ਗਿਆ। ਸੋ ਚੰਗੀ ਝੋਟੀ ਆ,
ਮਾਲ ਵੇਖੋ ਬਈ, ਨਵਾਂ ਮਾਲ ਹੈ। ਬਾਕੀ ਚਲੋ ਹਰ ਇੱਕ ਨੇ ਆਪਣੀ ਮਰਜ਼ੀ ਕਰਨੀ ਆ, ਜਿੱਥੋਂ ਮਰਜ਼ੀ ਕੋਈ ਲਵੇ, ਤਸੱਲੀ ਕਰ ਲੈ ਆਪਣੀ।
ਹਾਂ ਤਸੱਲੀ ਕਰ ਲੈ।
ਹਾਂਜੀ
ਲਓ ਵੀ ਇਹ ਅੱਜ ਤਿੰਨ ਹੀ ਨਾਗ ਨੇ ਘੁੱਲੇ ਵੀਰ ਦੇ ਕੋਲ। ਬਾਕੀ ਮੱਝਾਂ ਝੋਟੀਆਂ ਸਾਰੀਆਂ ਪਸੰਦ ਆਈਆਂ ਹੋਣਗੀਆਂ ਤੁਹਾਨੂੰ। ਜਾਇਜ਼ ਰੇਟ ਆ, ਪੜਤਾ ਬੜਾ ਜਾਇਜ਼ ਆ, ਠੀਕ ਆ ਜੀ। ਰੇਟ ਪੜਤਾ ਬੜਾ ਪਸੰਦ ਆਇਆ ਹੋਊਗਾ, ਮਿੱਠੇ ਮਿੱਠੇ ਮੁੱਲ ਆ ਤੇ ਪਸ਼ੂ ਇਸੇ ਤਰ੍ਹਾਂ ਬੜੇ ਵਾਜਬ ਜਾਇਜ਼ ਰੇਟਾਂ ਤੇ ਆਉਂਦੇ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਲੈ ਵੀ ਘੁੱਲਿਆ, ਇਹ ਅੱਜ ਤਿੰਨ ਹੀ ਮੱਝਾਂ ਝੋਟੀਆਂ ਆਪਣੇ ਕੋਲ।
ਹਾਂਜੀ ਹਾਂਜੀ ਭਾਜੀ ਹਾਂਜੀ।
ਠੀਕ ਆ ਵੀਰੇ, ਤੇ ਨੰਬਰ ਇੱਕ ਕਰ ਦਿਓ ਸਾਂਝੇ।
ਨੰਬਰ ਆਪਣਾ ਵੀਰ ਜੀ ਹੈਗਾ ਜੀ ਅਠਾਸੀ ਸੱਤ ਇੱਕੀ ਤੇ ਬਿਆਸੀ ਜ਼ੀਰੋ ਚੌਦਾਂ, ਨਾਮ ਮੇਰਾ ਘੁੱਲਾ ਜੀ ਵੀਰ ਜੀ।
ਆ ਘੁੱਲਾ ਐਵੇਂ ਕਲਾਂ ਹੈ।
ਹਾਂਜੀ ਹਾਂਜੀ।
ਠੀਕ ਆ ਵੀਰੇ। ਇਹ ਦੋਸਤੋ ਝਬਾਲ ਦੇ ਬਿਲਕੁਲ ਲਾਗੇ ਪਿੰਡ ਆ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆਉਂਦਾ ਤੇ ਭਿੱਖੀਵਿੰਡ ਆ ਜਾਓਗੇ।
ਰੋਡ ਦੇ ਉੱਪਰ ਆਪਣਾ ਅੱਡਾ ਆਉਂਦਾ, ਨਾਲ ਹੀ ਆਪਣਾ ਪਿੰਡ ਆ।
ਭਿੱਖੀਵਿੰਡ ਤੋਂ ਅੰਮ੍ਰਿਤਸਰ ਨੂੰ ਸੜਕ ਜਾਂਦੀ ਆ ਵਾਇਆ ਝਬਾਲ, ਝਬਾਲ ਦੇ ਲਾਗੇ ਇਹ ਪਿੰਡ ਆ ਬਿਲਕੁਲ ਉੱਤੇ ਸੜਕ ਤੇ, ਠੀਕ ਆ ਜੀ, ਐਮਾ ਕਲਾਂ। ਤੇ ਅੱਜ ਵੀਰ ਘੁੱਲੇ ਦੇ ਘਰੋਂ ਇਹ ਤਿੰਨ ਹੀ ਨਗ ਦਿਖਾਉਣੇ ਸੀਗੇ, ਪਸ਼ੂ ਚੰਗੇ ਆ। ਬਾਕੀ ਤੁਸੀਂ ਚਵਾਈਆਂ ਦੇਖ ਲਿਆ ਜੇ, ਪੂਰੀ ਵੀਡੀਓ ਤਸੱਲੀ ਨਾਲ ਦੇਖ ਲਿਆ ਜੇ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਹੌਸਲੇ ਨਾਲ ਸਾਈ ਬਿਆਨਾ ਪਾ ਸਕਦੇ ਹੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।